ਹਾਂਜੀ ਵੀਰਾਂ, ਸਤਿ ਸ਼੍ਰੀ ਅਕਾਲ। ਵੀਰੇ, ਇੱਕ ਰੈਸਕਿਊ ਵਾਸਤੇ ਆਏ ਜੀ ਅਸੀਂ ਅਰਬਨ ਸਟੇਟ ਫੇਸ ਫਾਰਮ ਦੇ ਵਿੱਚ। ਤੇ ਕਿੱਥੇ ਆ ਬੇਟੇ ਜਾਨਵਰ?
ਪਿੱਛੇ।
ਪਿੱਛੇ। ਓਕੇ ਬੇਟੇ, ਖੋਲੋ ਬੇਟੇ, ਦਰਵਾਜ਼ਾ ਖੋਲੋ। ਇੱਕ ਸਨੇਕ ਹੈ।
ਇੱਧਰ ਚੱਲੋ।
ਸਤਿ ਸ਼੍ਰੀ ਅਕਾਲ। ਦੇਖੋ, ਪੱਕੇ ਘਰਾਂ ਵਿੱਚ ਵੀ ਐਨੀਮਲ ਆ ਜਾਂਦੇ ਨੇ, ਫਿਰ ਵੀ ਧਿਆਨ ਰੱਖੋ ਮੇਰਾ ਵੀਰ।
ਫੇਰ ਚੜਨਾ ਨਹੀਂ ਚਾਹੀਦਾ ਨਾ ਸਾਈਕਲ।
ਕਿੱਥੇ ਹੈ ਜੀ, ਕਿਹੜੇ ਪੈਪ 'ਚ?
ਇੱਧਰ ਨੂੰ ਗਿਆ ਸੀਗਾ।
ਫਾਈਨਲੀ ਸੱਪ ਹੋ ਰਹੀ ਹੈ ਜੀ।
ਇੱਥੇ ਪਾਈਪ 'ਚ ਹੈ ਜੀ।
ਅੱਛਾ ਜੀ।
ਪਤਾ ਨਹੀਂ ਪਾਈਪ ਤੇ ਕਿ
ਇਹ ਪਾਈਪ 'ਚ ਹੈ ਕਿ ਫਰਸ਼ 'ਚ ਹੈ? ਫਰਸ਼ ਵੀ ਇਹ ਖਾਲੀ ਹੈ ਜੀ।
ਓਕੇ ਜੀ, ਓਕੇ ਓਕੇ ਓਕੇ।
ਆਪਾਂ ਫਰ ਉਹ ਪਾਈਪ 'ਚ ਪਾਣੀ ਵੀ ਪਾਇਆ ਜੀ।
ਅੱਛਾ ਜੀ।
ਹਾਂ, ਇਹ ਨਿਕਲਿਆ।
ਸਪੇਸ ਸਪੇਸ ਬਣ ਗਈ ਹੈ। ਸਨੇਕ ਦੇ ਵਿੱਚ ਹੈ ਜੀ, ਆਪਾਂ ਉਹਨੂੰ ਕੱਢਦੇ ਹਾਂ ਜਾ ਕੇ। ਤੇ ਕਈ ਵਾਰ ਨਾ ਜਾਨਵਰ ਡਰ ਕੇ ਵੜ ਜਾਂਦਾ ਜੀ ਇਵੇਂ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਬਾਕੀ ਕੋਈ ਗੱਲ ਨਹੀਂ, ਮੌਸਮ ਚੱਲਦਾ ਪਿਆ, ਗਰਮੀ ਕਰਕੇ ਸਾਡੇ ਘਰਾਂ 'ਚ ਆ ਜਾਂਦੇ ਨੇ, ਕਾਮਨ ਜੀ ਗੱਲ ਹੈ ਜੀ, ਫਿਰ ਵੀ ਧਿਆਨ ਰੱਖੋ।
ਹਾਂਜੀ, ਪਾਈਪ 'ਚ ਨਹੀਂ ਹੈਗਾ ਜੀ, ਪਾਈਪ 'ਚ ਹੈ ਜੀ।
ਚੱਕ ਚੱਕ ਦੋ, ਚੱਕਰ ਵੀ ਚੱਕ ਚੱਕ ਦੋ। ਅਦੀਓ ਛਾਣੀ ਇੱਥੇ।
ਇਹ ਪਾਈਪ ਜਾਂਦੀ ਕਿੱਧਰ ਨੂੰ ਆ, ਉੱਥੇ ਦੇਖੋ ਨਾ।
ਤੁਸੀਂ ਗੱਲ ਹੀ ਫੋਨ ਤੇ ਗੱਲ ਜੀ।
ਹਾਂ ਹਾਂ ਮੈਂ
अंदर बंद है ना?
हाँ, पाइप अंदर बंद है, कपड़ा लग
ਕਪੜਾ ਲਗਾ ਹੈ ਨਾ, ਇਹ ਪੈਰ ਦੇ ਵਿੱਚ ਹੈ।
हाँ हाँ।
ਯਾਰ, ਹਾਲਤ ਖਰਾਬ ਕਰ ਦਿੱਤੀ ਲੈ, ਥੱਲਾ ਦੇ ਦੇ।
ओए ओए, आ गया इधर।
ਕੋਈ ਗੱਲ ਨਹੀਂ, ਥੱਲੇ ਥੱਲੇ।
फैला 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 ना यार, क्या कर रहा है यार?
मुंह घुमा के लाया आगे ही घूमा वो नहीं पता ऐसे करके।
ਹੋਲ ਹੀ ਪਾਈਪ ਤੇ ਗਿਆ।
ਯਾਰ, ਸਕਿਨ ਖਰਾਬ ਕਰ
ये तो समझ में तो पाइप है।
ਹਟਿਓ ਜੀ, ਹਟਿਓ ਇੱਕ ਮਿੰਟ।
मुंह इधर कर लिया जी।
यार, इनको भी चला क्या है? हेलो, क्या है बोलो।
मुंह इधर कर लिया जी।
अरे बाद में बता देंगे जब वो होगा। शांत रहो, शांत रहो। मिल गया है, पकड़ रहे हैं। फोन में फोन उधर बिजी, उधर बिजी।
ਵੱਡਾ।
बहुत बड़ा है यार।
ਆ ਸਕਦਾ ਇੱਧਰ ਵੀ ਕੁਛ।
ਸਕਿਨ ਖਰਾਬ ਹੋ ਗਈ ਇਸਕੀ।
हम्म।
ਲੋਸ ਹੈਗਾ ਲੋਸ।
ਦਿਖਾਈ ਭਰਾ।
ਲੈ ਲਓ।
ਕਿੱਡਾ ਵੱਡਾ ਦੇਖ ਭਰਾ, ਜ਼ਹਿਰੀਲਾ ਹੈ। ਦੇਖੀ, ਕਰੀ ਕਰੀ ਭਰਾ, ਉਰੇ ਕਰੀ, ਉੱਪਰ ਇੱਧਰ ਕਰੀ।
ਲੈ ਵੀਰੇ ਪਾ।
ਆ ਦੇਖੋ ਜੀ, ਕਿੱਡਾ ਕੁ ਬੜਾ ਸੱਪ ਹੈ ਜੀ।
ਹਾਂਜੀ, ਵੀਰਾਂ ਨੇ ਨਾ ਥੋੜਾ ਜਿਹਾ
बा, बाल्टी में ना बाल्टी।
ਉਹ ਸੋਨੂ ਵੀਰੇ, ਜ਼ਹਿ- ਜ਼ਹਿਰੀਲਾ ਹੈ।
ਇੱਕ ਡਰ ਕਰਕੇ ਥੋੜੇ ਫਿਨਾਇਲ ਵਗੈਰਾ ਪਕਾਤਾ, ਵੈਸੇ ਨਹੀਂ ਪਾਣਾ ਚਾਹੀਦਾ ਐਵੇਂ, ਇਹਦੇ ਕਰਕੇ ਸਕਿਨ ਖਰਾਬ ਹੋ ਰਹੀ ਹੈ। ਦੇਖੋ ਜੀ, ਜੋ ਨਾ ਮ, ਕੇਚਲੀ ਆ ਉਹ ਲੈ ਰਹੀ ਹੈ ਤੇ ਤੇਜ਼ਾਬ ਨਹੀਂ ਹੈਗਾ।
ਤੇਜ਼ਾਬ ਆਇਆ ਨਾ, ਤੇਜ਼ਾਬ, ਤੇਜ਼ਾਬ ਦੇ ਕਰਕੇ ਹੋ ਗਿਆ।
ਨਾ ਨਾ, ਤੇਜ਼ਾਬ ਨਹੀਂ ਪਾਇਆ ਜੀ।
ਯਾਰ, ਅੰਦਰ ਨਹੀਂ ਪਾਇਆ, ਬੈਠ ਤੇ ਨਹੀਂ ਪਾਇਆ।
कुछ नहीं पाया जी।
ਇਧਰ ਕੁਝ ਨਹੀਂ ਪਾਇਆ।
ਲੈ ਪਾਣੀ ਦੇ ਬੇਟੇ, ਪਾਣੀ ਪਾਣੀ ਦੇ, ਪਾਣੀ
पानी
ਬਾਲਟੀ ਦੇ,
ਬਾਲਟੀ ਦੇ ਜੀ, ਬਾਲਟੀ ਬਾਲਟੀ ਦੇ ਦਿਓ, ਬਾਲਟੀ ਦੇ ਦਿਓ ਉਰੇ।
बाल्टी में, पाइप में, पाइप।
ਬਾਲਟੀ ਦੇ।
ਨਹੀਂ ਨਹੀਂ।
ਕਿੱਥੇ ਆ ਭਰਾ? ਦਿਖਾਈ ਜਰਾ।
ਇੱਕ ਮਿੰਟ ਦਿਖਾ, ਮੈਂ ਦਿਖਾਣਾ ਜੀ।
ਉਹ ਕਰ ਰਿਹਾ, ਦਿਖ ਰਿਹਾ, ਦਿਖ ਰਿਹਾ ਉਹ ਤੈਨੂੰ? ਓਕੇ, ਕਰਦੀਆਂ ਕਰਦੀਆਂ ਕਰਦੀਆਂ। ਉਹ ਹੋ ਨਹੀਂ ਰਿਹਾ, ਕੈਮਰਾ ਹੀ ਨਹੀਂ ਹੋ ਰਿਹਾ। ਤੂੰ ਕਰ।
ਭਾਈ, ਤੈਨੂੰ ਡਰ ਨਹੀਂ ਲੱਗਦਾ ਜੀ?
ਹਾਂਜੀ।
उनका काम ही है यार, उनको डर क्या लगेगा।
ਨਹੀਂ, ਕਲਿੱਕ ਹੀ ਨਹੀਂ ਹੋ ਰਿਹਾ, ਕਲਿੱਕ ਹੀ ਨਹੀਂ ਹੋ ਰਿਹਾ, ਔਨ ਹੀ ਨਹੀਂ ਹੋ ਰਿਹਾ। ਹਾਏ, ਉਹਨੇ ਮੂੰਹ ਤੋਂ ਫੜਿਆ ਪਿਆ ਵਾ, ਦੇਖੀ।
ਲੈ ਬੇਟੇ, ਤੁਸੀਂ ਸਾਬਣ ਦਿਓ ਮੜੀ ਯਾਰ, ਇੱਕ ਮਿੰਟ।
ਕਰ ਕਰ ਕਰ।
ਸਾਬਣ ਦੇ ਯਾਰ।
ਇਹਨਾਂ ਨੇ ਤੇਜ਼ਾਬ ਪਾਇਆ ਨਾ, ਉਹਦੀ ਸਕਿਨ ਖਰਾਬ ਹੋ ਗਈ।
ਸ਼ੈਂਪੂ ਦੇ, ਸ਼ੈਂਪੂ ਦੇ, ਸਾਬਣ ਦੇ।
ਹੋ ਜਾ ਹੋਈ।
साबुन शैम्पू दे विवेक अंदर से।
ਦੇਖੋ, ਸਕਿਨ ਖਰਾਬ ਹੋ ਜਾਏਗੀ ਇਹਦੀ ਜੇ ਆਪਾਂ ਨੂੰ ਨਹੀਂ ਲਾਵਾਂਗੇ। ਫਿਰ ਜਾ ਕੇ ਨੂੰ ਸਾਬਣ ਲਾ ਕੇ ਵਾਸ਼ ਕਰਕੇ ਚੰਗੀ ਤਰ੍ਹਾਂ ਆਪਾਂ ਜੰਗਲ ਜਾ ਕੇ ਆਪਾਂ ਰਿਲੀਜ਼ ਕਰ ਦਾਂਗੇ ਜਾ ਕੇ ਇਹਨੂੰ।
ਨਹੀਂ ਰਿਹਾ ਹੋ, ਮੇਰੇ ਤੋਂ ਹੋ ਹੀ ਨਹੀਂ ਰਿਹਾ ਤੇ ਮੇਰੇ ਤੋਂ ਕਲਿੱਕ ਹੀ ਨਹੀਂ ਹੋ ਰਿਹਾ, ਜ਼ੂਮ ਨਹੀਂ ਨਾ ਹੋ ਰਿਹਾ। ਦਿਖ ਰਿਹਾ ਤੈਨੂੰ?
ਖੁਸ਼ੀ ਕਿੱਥੇ ਗਿਆ?
ਕ- ਇਹ ਤੇ ਇੱਕ ਮਿੰਟ।
के तरफ पातला छ।
ਅਹ ਦਿਖਾਈ ਦਿਖਾਈ ਉਹਦੇ।
ना यार, मैं कहाँ बोला पतला है।
ले लो, दे दो, तो पकड़े हैं, दे दो।
खुशी।
ਸ਼ੈਂਪੂ ਨਹੀਂ
ना ना, बॉडी वॉश।
ਦਿਖ ਰਿਹਾ?
होटल वाला बॉडी वॉश है।
ਸਕਿਨ ਉਤਰ ਗਈ ਨਾ।
ਆ ਦੇਖ ਕਿੱਡਾ ਵੱਡਾ ਹੈ। ਆ ਦੇਖ।
ਤੇਜ਼ਾਬ ਨਹੀਂ ਡਰ ਲੱਗਦਾ।
तेजाब पाए नहीं यार, इधर कहाँ पाया?
उधर डाला था ना।
उधर डाले।
ਦਿਖਾਈ ਦਿਖਾਈ ਭਰਾ, ਦਿਖਾ, ਉਰੇ ਕਰੀ ਜਰਾ।
अच्छा, ये वो उतरी है
ਇੱਧਰ
ਇੱਕ ਮਿੰਟ ਹੋ
केचली।
ਇੱਧਰ ਇੱਥੇ ਕਰੀ।
ਰਿਹਾ ਜੀ, ਕੋਈ ਵੀਡੀਓ ਦੇਖ ਲਈ ਉਹਦੀ।
बोलना ना कोई कोई।
ਆ ਦੇਖ, ਇਹ ਘੱਟੋ ਘੱਟ ਵੀ ਸਾਢੇ ਤਿੰਨ ਚਾਰ ਫੁੱਟ ਹੈ ਹਾਣੀ।
ਹਾਂਜੀ, ਆਰਾਮ ਨਾਲ ਹੀ, ਮਾਮੂਲੀ ਗੱਲ ਹੈ ਜੀ।
ਆ ਦੇਖ।
ਪਾਣੀ ਉਹ ਤਾਂ ਨਹੀਂ ਪਿਆ ਆਪਣੇ ਕੋਲ?
आएगा आएगा।
ਮੋਟਰ ਚੱਲਦੀ ਹੈ ਤੇ ਮੋਟਰ।
ਉਹ
हाँ, चलता है, चलता है।
टैंक टंकी है, टंकी टंकी
ਐਕਚੁਅਲੀ ਨਾ ਇਹਨਾਂ ਨੇ ਤੇਜ਼ਾਬ ਪਾਤਾ, ਤੇਜ਼ਾਬ
उसे तो लो जी थोड़ा।
पाइप हटा दो।
ਨਾਲ ਉਹਦੀ ਸਕਿਨ ਹੋ ਗਈ। ਉਹ ਰੈਸਕਿਊ ਵਾਲਾ ਨਾ ਉਹਨਾਂ ਨੂੰ ਸਾਫ਼ ਕਰਤਾ।
तेजाब तो डाला नहीं।
ਚੱਲ ਬਸ, ਠੀਕ ਹੈ, ਠੀਕ ਹੈ।
तेजाब उधर नहीं पाया वो।
वो यार पाइप लग, पाइप डाला था, पाइप लगा था इसके यार।
पाइप लगा नहीं, पाइप उसमें तो पाया नहीं। हाँ हाँ हाँ।
उसके उसके अंदर डाला था पाइप, कम लगा हुआ चोट इसके ज्यादा।
ਜ਼ਮੀਨ ਦਾ ਹੋ ਜਾਂਦਾ ਨਾ।
हम्म।
ਇਹ ਕਿਹੜਾ ਸੱਪ ਹੈ ਜੀ ਇਹ?
ਇਹ ਰੈਟ ਸਨੇਕ।
ਹਾਂਜੀ।
ਰੈਟ ਸਨੇਕ, ਰੈਟ ਰੈਟ।
पहुंच जाओगे ऊपर? गेट खोल दोगे? हाँ, जल्दी जल्दी।
ਉਹ ਕੜੀ ਦੇ ਦੇ ਇਹਨਾਂ ਨੂੰ, ਛੇਨੀ ਹਥੌੜਾ ਲੈ ਲੈ।
ਜ਼ਹਿਰੀਲਾ ਹੁੰਦਾ ਭਰਾ ਇਹ?
ਹਾਂਜੀ।
ਨਹੀਂ।
ਸੱਪ ਆਖਰ ਦੇਖੋ ਜੀ, ਬੇਟੇ ਆਪ ਆ ਆ ਇੱਧਰ ਆਓ।
ਮਹਾਕਾਲ ਦੀ ਭਗਤ ਹੈ ਯਾਰ, ਤੂੰ ਕਾਹਦੀ ਮਹਾਕਾਲ ਦੀ ਭਗਤ ਹੈ?
ਡਰੀ ਜਾਂਦਾ ਫਿਰ ਵੀ ਆ ਬੰਦਾ।
ਹੈਲੋ।
ਇਹਨਾਂ ਨੇ ਫਕੜਵਾਇਆ ਜੀ ਸੱਪ, ਦੇਖ ਲਓ।
ਡਰ ਤਾਂ ਬੇਟਾ ਸਭ ਨੂੰ ਹੀ ਸੀ ਨਾ, ਡਰ ਤਾਂ ਆਪਾਂ ਨੂੰ ਵੀ ਸੀ।
ਹਾਂ, ਬਿਲਕੁਲ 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 ਜੀ। ਅਸੀਂ ਫੜੇ ਸਨੇਕ, ਅਸੀਂ ਕਰਨਾ ਹੈ ਜੀ ਰਿਲੀਜ਼ ਇਹਨੂੰ। ਇਹਦੀ ਥੋੜੀ ਸਕਿਨ ਉਤਰ ਗਈ ਸੀ, ਇਹਦੀ ਸਕਿਨ ਉਹਨਾਂ ਨੇ ਕੋਈ ਕੈਮੀਕਲ ਵਗੈਰਾ ਪਾਤਾ ਸੀ ਵਿੱਚ ਇਹਦੇ, ਤੇ ਫਿਰ ਆਪਾਂ ਨੂੰ ਧੋਤਾ ਹੀ, ਵਾਸ਼ ਕੀਤਾ ਸ਼ੈਂਪੂ ਨਾਲ, ਤੇ ਫਿਰ ਆਪਾਂ ਨੂੰ ਰਿਲੀਜ਼ ਕਰਤਾ।